ਇਸ ਖੰਭੇ ਰਾਹੀਂ ਹੀ ਪਹਿਲੀ ਵਾਰ ਦਰਬਾਰ ਸਾਹਿਬ ਵਿੱਚ ਬਿਜਲੀ ਆਈ ਸੀ। ਇਹ ਹੀ ਉਹ ਪੱਥਰ ਪਿਆ ਹੈ, ਔਰੰਗਜ਼ੇਬ ਦਾ ਤਖਤ। ਤਕਰੀਬਨ 3 ਮੰਜ਼ਿਲ ਡੂੰਘਾਈ 'ਚ ਇਹ ਖੂਹ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਏ ਸੀ ਸ਼੍ਰੀ ਦਰਬਾਰ ਸਾਹਿਬ ਤੇ ਤੁਹਾਨੂੰ ਦਰਸ਼ਨ ਕਰਨੇ ਦਰਬਾਰ ਸਾਹਿਬ ਦੇ। ਤੇ ਦਰਬਾਰ ਸਾਹਿਬ ਜਦੋਂ ਆਪਾਂ ਜਾਂਦੇ ਹਾਂ ਤਾਂ ਚਾਰੇ ਪਰਕਰਮਾਂ ਦੇ ਵਿੱਚ ਜਗ੍ਹਾ ਜਗ੍ਹਾ ਤੇ ਇਤਿਹਾਸ ਜੁੜਿਆ ਹੋਇਆ, ਪੱਥਰ ਪੱਥਰ ਨਾਲ ਦਰਬਾਰ ਸਾਹਿਬ ਵਿੱਚ ਇਤਿਹਾਸ ਜੁੜਿਆ ਹੋਇਆ ਹੈ। ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਦਰਬਾਰ ਸਾਹਿਬ ਦੇ, ਤੇ ਹੋਰ ਵੀ ਕਈ ਇਤਿਹਾਸਿਕ ਸਥਾਨ ਦਰਬਾਰ ਸਾਹਿਬ ਦੇ ਵਿੱਚ ਹੈਗੇ ਨੇ ਤੇ ਉਹਨਾਂ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਹੁਣ ਚੱਲਦੇ ਹਾਂ ਜੀ ਦਰਬਾਰ ਸਾਹਿਬ ਦੇ ਅੰਦਰ। ਇਸ ਸਾਈਡ ਤੋਂ ਆ ਗਏ ਤੇ ਦਰਬਾਰ ਸਾਹਿਬ, ਤੇ ਇਸ ਪਾਸੇ ਜਿਹੜੀ ਤੁਸੀਂ ਬੇਰੀ ਦੇਖ ਰਹੇ ਹੋ, ਦੁੱਖ ਭੰਜਨੀ ਸਾਹਿਬ ਬੇਰੀ ਹੈ। ਤੇ ਨੀਚੇ ਚੱਲਦੇ ਹਾਂ ਹੁਣੀ ਤੇ ਦਰਬਾਰ ਸਾਹਿਬ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਤੇ ਇਸ ਪਾਸੇ ਜਿਹੜਾ ਤੁਸੀਂ ਥੜਾ ਸਾਹਿਬ ਦੇਖ ਰਹੇ ਹੋ, ਇਸ ਥੜੇ ਸਾਹਿਬ ਤੇ ਬੈਠ ਕੇ ਹੀ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਇਸ ਸਰੋਵਰ ਦੀ ਸੇਵਾ ਕਰਵਾਈ ਸੀ ਤੇ ਹਰਿਮੰਦਰ ਸਾਹਿਬ ਦੀ ਨੀਂਹ ਵੀ ਰਖਵਾਈ ਸੀ। ਤੇ ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਬਾਰ ਸਾਹਿਬ ਨੂੰ ਪੱਕਾ ਤੇ ਥੜੇ ਨੂੰ ਪੱਕਾ ਕਰਾਉਣ ਦਾ ਕਾਰਜ ਕੀਤਾ ਸੀ। ਇਸ ਪਾਸੇ ਇਤਿਹਾਸ ਵੀ ਲਿਖਿਆ ਹੋਇਆ ਥੜਾ ਸਾਹਿਬ ਦਾ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਵੀ ਸਕਦੇ ਹੋ। ਤੇ ਨਾਲ ਹੀ ਦੁੱਖ ਭੰਜਨੀ ਸਾਹਿਬ ਬੇਰੀ ਹੈ। ਤੇ ਅੱਗੇ ਚੱਲਦੇ ਹਾਂ, ਤੁਹਾਨੂੰ ਬੇਰੀ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਇਹ ਹੈ ਜੀ ਦੁੱਖ ਭੰਜਨੀ ਸਾਹਿਬ ਬੇਰੀ, ਤੇ ਥੜਾ ਸਾਹਿਬ ਦੇ ਬਿਲਕੁਲ ਨਾਲ ਦੁੱਖ ਭੰਜਨੀ ਸਾਹਿਬ ਬੇਰੀ ਹੈ। ਤੇ ਸੱਚੀ ਸ਼ਰਧਾ ਤੇ ਸੱਚੇ ਮਨ ਨਾਲ ਜੇ ਕੋਈ ਬੇਰੀ ਸਾਹਿਬ ਦੇ ਨੀਚੇ ਇਸ਼ਨਾਨ ਕਰਦਾ ਹੈ ਤਾਂ ਉਹਦੇ ਕਈ ਰੋਗ ਦੂਰ ਹੋ ਜਾਂਦੇ ਨੇ। ਤੇ ਬੇਰੀ ਸਾਹਿਬ ਦੇ ਬਿਲਕੁਲ ਸਾਹਮਣੇ ਹੀ ਇਸ ਜਗ੍ਹਾ ਤੇ ਇਤਿਹਾਸ ਵੀ ਲਿਖਿਆ ਹੋਇਆ ਹੈ। ਤੇ ਇੱਥੇ ਕਈ ਕੌਤਕ ਹੋਏ ਤੇ ਉਸ ਨਾਲ ਸੰਬੰਧਿਤ ਇਤਿਹਾਸ ਵੀ ਲਿਖਿਆ ਹੋਇਆ, ਜਿਵੇਂ ਕਿ ਬੀਬੀ ਰਜਨੀ ਜੀ ਤੇ ਪਿੰਗਲਾ ਪਤੀ ਗੁਰੂ ਜੀ ਦੀ ਕਿਰਪਾ ਨਾਲ ਇੱਥੇ ਦੇਹ ਅਰੋਗ ਹੋ ਗਿਆ ਸੀ। ਦੁੱਖ ਭੰਜਨੀ ਸਾਹਿਬ ਬੇਰੀ। ਜਿਹੜੀ ਇਹ ਸਕਰੀਨ ਹੈ, ਦਰਬਾਰ ਸਾਹਿਬ ਦੇ ਚਾਰੇ ਕੋਨਿਆਂ ਦੇ ਵਿੱਚ ਸਕਰੀਨ ਇਹ ਲੱਗੀ ਹੋਈ ਹੈ, ਜਿਵੇਂ ਬਾਣੀ ਉੱਪਰ ਲਿਖੀ ਹੋਈ ਤੇ ਨੀਚੇ ਆਪਣੇ ਆਪ ਟਰਾਂਸਲੇਟ ਇੰਗਲਿਸ਼ ਵਿੱਚ ਹੋ ਜਾਂਦੀ ਹੈ। ਦਰਬਾਰ ਸਾਹਿਬ ਦੇ ਚਾਰੇ ਕੋਨਿਆਂ ਵਿੱਚ ਜਲ ਦੀ ਸੇਵਾ ਹੁੰਦੀ ਹੈ। ਤੇ ਹੁਣ ਉਸ ਪਾਸੇ ਚੱਲਦੇ ਹਾਂ ਅੱਗੇ ਹੀ। ਇਸ ਪਾਸੇ ਆ ਗਿਆ ਜੀ ਮਿਊਜ਼ੀਅਮ, ਅਜਾਇਬ ਘਰ। ਤੇ ਇਸ ਅਜਾਇਬ ਘਰ ਵਿੱਚ ਵੀ ਜ਼ਰੂਰ ਜਾ ਕੇ ਆਇਆ ਕਰੋ। ਤੇ ਇਹਦਾ ਖੁੱਲ੍ਹਣ ਦਾ ਟਾਈਮ ਗਰਮੀਆਂ ਵਿੱਚ ਸਵੇਰੇ 7 ਤੋਂ ਸ਼ਾਮੀ 7 ਵਜੇ ਤੱਕ, ਤੇ ਸਰਦੀਆਂ ਦੇ ਵਿੱਚ ਇਹਦਾ ਟਾਈਮਿੰਗ ਵੀ ਲਿਖਿਆ ਹੋਇਆ 8 ਤੋਂ ਸ਼ਾਮ 6 ਵਜੇ ਤੱਕ। ਇਹ ਅਜਾਇਬ ਘਰ ਹੈ ਤੇ ਅੰਦਰ ਚੱਲਦੇ ਹਾਂ, ਅਜਾਇਬ ਘਰ ਦੇ ਚੱਲਦੇ ਹਾਂ ਅੰਦਰ। ਇਹ ਜੀ ਅਜਾਇਬ ਘਰ, ਮਤਲਬ ਕਿ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਡਿਉਢੀ ਜਿਹੜੇ ਪੁਰਾਤਨ ਦਰਵਾਜ਼ੇ ਸੀਗੇ, ਇਹ ਸੀਗੇ ਪਹਿਲਾਂ ਜਿਹੜੇ ਪੁਰਾਤਨ ਦਰਵਾਜ਼ੇ ਡਿਉਢੀ ਦੇ ਲਗਾਏ ਹੋਏ ਸੀਗੇ। ਦਰਸ਼ਨ ਕਰੋ ਉਸ ਦਰਵਾਜ਼ਿਆਂ ਦੇ ਜਿਹੜੇ ਪੁਰਾਤਨ ਡਿਉਢੀ ਦੇ ਲੱਗੇ ਹੋਏ ਸੀਗੇ। ਇਹ ਕਾਫੀ ਉੱਪਰ ਜਾ ਕੇ ਹੋਰ ਵੀ ਅਜਾਇਬ ਘਰ ਬਣਿਆ ਹੋਇਆ ਹੈ। ਇੱਥੇ ਸਿੱਖ ਇਤਿਹਾਸ ਨਾਲ ਸੰਬੰਧਿਤ ਕਈ ਫੋਟੋਆਂ ਲੱਗੀਆਂ ਹੋਈਆਂ ਤੇ ਉਹਨਾਂ ਦੇ ਇਤਿਹਾਸ ਬਾਰੇ ਵੀ ਨੀਚੇ ਲਿਖਿਆ ਹੋਇਆ ਹੈ। ਇਹ ਅਜਾਇਬ ਘਰ ਬਣਿਆ ਹੋਇਆ ਇੱਥੇ ਹੀ।
ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ।
ਜਦੋਂ ਆਪਾਂ ਦੁੱਖ ਭੰਜਨੀ ਬੇਰੀ ਤੋਂ ਇਸ ਪਾਸੇ ਆਉਂਦੇ ਹਾਂ, ਮਿਊਜ਼ੀਅਮ ਤੋਂ ਜਦੋਂ ਬਾਹਰ ਆਏ ਸੀਗੇ, ਤਾਂ ਇਸ ਪਾਸੇ ਇੱਕ ਹੋਰ ਦੀਵਾਰ ਹੈ, ਐਂਟਰਿੰਗ ਪੁਆਇੰਟ ਇਸ ਪਾਸੇ ਤੋਂ ਹੈ। ਚਾਰੇ ਪਾਸੇ ਚਾਰੇ ਦਿਸ਼ਾਵਾਂ 'ਚ ਦੀਵਾਰ ਨੇ ਦਰਬਾਰ ਸਾਹਿਬ ਆਉਣ ਦੇ ਚਾਰੇ ਪਾਸੇ ਤੋਂ। ਤੇ ਜਿਹੜਾ ਇਸ ਪਾਸੇ ਹੈ, ਮਤਲਬ ਕਿ ਦੁੱਖ ਭੰਜਨੀ ਬੇਰੀ ਤੋਂ ਇੱਧਰ ਅਜਾਇਬ ਘਰ ਦੇ ਨਾਲ ਇਸ ਪਾਸੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਮ੍ਰਿਤਕ ਦੇਹ ਪਈ ਸੀ ਜਦੋਂ ਸ਼ਹੀਦ ਹੋਏ ਸੀ ਇਸ ਪਾਸੇ। ਤੇ ਇਸ ਉੱਪਰੋਂ ਰਸਤਾ ਆਸੇ ਪਾਸੇ ਤੋਂ ਬੰਦ ਕੀਤਾ ਹੋਇਆ ਹੈ ਤੇ ਮੁਰੰਮਤ ਦਾ ਹਾਲੇ ਕਾਰਜ ਚੱਲ ਰਿਹਾ ਹੈ। ਤੇ ਬਾਬਾ ਜੀ ਦੀ ਪੁੱਛਿਆ, ਕਹਿੰਦੇ ਇਸ ਜਗ੍ਹਾ ਤੇ ਇਸ ਪਾਸੇ ਕਰਕੇ ਉਹਨਾਂ ਦੀ ਦੇਹ ਪਈ ਸੀਗੀ ਮ੍ਰਿਤਕ ਦੇ, ਇਹ ਸ਼ਹੀਦ ਹੋਏ ਸੀਗੇ। ਤੇ ਤੁਸੀਂ ਫੋਟੋ ਵਿੱਚ ਵੀ ਦੇਖ ਸਕਦੇ ਹੋ, ਮੈਂ ਫੋਟੋ ਨਾਲ ਲਗਾ ਲਾਂਗਾ। ਇਹ ਹੈ ਜੀ ਬੇਰ ਬਾਬਾ ਬੁੱਢਾ ਸਾਹਿਬ ਜੀ। ਤੇ ਇਸ ਸਾਈਡ ਗੁਰਦੁਆਰਾ ਸਾਹਿਬ ਵੀ ਬਣਾਇਆ ਪਿਆ। ਇਹ ਕਾਫੀ ਪੁਰਾਣੇ ਬੇਰੀ ਹੈ ਬਾਬਾ ਬੁੱਢਾ ਸਾਹਿਬ ਜੀ ਦੇ ਟਾਈਮ ਦੀ। ਇਸ ਸਾਈਡ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ ਬੇਰ ਬਾਬਾ ਬੁੱਢਾ ਸਾਹਿਬ ਜੀ ਦੇ। ਤੇ ਇਸ ਪਾਸੇ ਇਤਿਹਾਸ ਵੀ ਲਿਖਿਆ ਹੋਇਆ ਹੈ ਇਸ ਬੇਰ ਸਾਹਿਬ ਦਾ। ਇਸ ਪਾਸੇ ਇਤਿਹਾਸ ਲਿਖਿਆ ਹੋਇਆ ਹੈ ਬੇਰ ਬਾਬਾ ਬੁੱਢਾ ਸਾਹਿਬ ਦੀ। ਇਸ ਬੇਰੀ ਦੇ ਹੇਠਾਂ ਬੈਠ ਕੇ ਬਾਬਾ ਬੁੱਢਾ ਜੀ ਸਰੋਵਰ ਦੀ ਸੇਵਾ ਕਰਵਾਇਆ ਕਰਦੇ ਸਨ। ਦਰਸ਼ਨ ਕਰੋ ਬੇਰ ਸਾਹਿਬ ਦੇ। ਇਹ ਬੇਰ ਸਾਹਿਬ ਦਰਬਾਰ ਸਾਹਿਬ ਦੇ ਨਾਲ ਹੀ ਹੈ। ਤੇ ਜੋ ਆਪਾਂ ਡਿਉਢੀ ਤੋਂ ਅੰਦਰ ਮੱਥਾ ਟੇਕਣ ਵਾਸਤੇ ਜਾਂਦੇ ਹਾਂ ਤਾਂ ਇਸ ਪਾਸੇ ਹੀ ਹੈ। ਦਰਸ਼ਨ ਕਰ ਲਓ ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਜੀ ਦੇ। ਤੇ ਅੰਦਰ ਵੀਡੀਓ ਅਲਾਉਡ ਨਹੀਂ ਹੈਗੀ, ਨਾ ਫੋਟੋ ਖਿੱਚਣ ਦਿੰਦੇ, ਅੰਦਰ ਅਲਾਉਡ ਨਹੀਂ ਹੈਗੀ। ਤੇ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਇਸ ਪਾਸੇ ਹੈ ਅਕਾਲ ਤਖਤ ਸਾਹਿਬ। ਹਾਂਜੀ, ਦਰਸ਼ਨ ਕਰ ਰਹੇ ਜੀ ਸ਼੍ਰੀ ਅਕਾਲ ਤਖਤ ਸਾਹਿਬ ਗੁਰਦੁਆਰਾ ਸਾਹਿਬ ਦੇ। ਸ਼੍ਰੀ ਅਕਾਲ ਤਖਤ ਸਾਹਿਬ ਦੀ ਜਦੋਂ ਪੁਰਾਣੀ ਇਮਾਰਤ ਸੀ ਜੋ, ਇਹ ਤਾਂ ਹੁਣ ਨਵੀਂ ਬਣਾਈ ਹੈ। ਅਕਾਲ ਤਖਤ ਸਾਹਿਬ ਦੇ ਤੇ ਨੀਚੇ ਇਹ ਪੁਰਾਣੀ ਸੀਗੀ, ਸ਼ੀਸ਼ੇ ਵਿੱਚ ਰੱਖੀ ਹੋਈ, ਜੋ ਨੀਚੇ ਨਹੀਂ ਸੀਗੀ ਪੁਰਾਣੀ। ਅਕਾਲ ਤਖਤ ਸਾਹਿਬ ਹਰ ਰੋਜ਼ ਸ਼ਾਮ ਰਹਿਰਾਸ ਤੋਂ ਬਾਅਦ ਇਤਿਹਾਸਿਕ ਜਿਹੜੇ ਪਾਵਨ ਸ਼ਸਤਰ ਨੇ ਉਹਨਾਂ ਦੇ ਦਰਸ਼ਨ ਵੀ ਕਰਾਉਂਦੇ ਨੇ। ਇੱਥੇ ਅੰਮ੍ਰਿਤ ਸੰਚਾਰ ਵੀ ਹੁੰਦਾ ਹੈ ਹਰ ਐਤਵਾਰ ਤੇ ਬੁੱਧਵਾਰ ਨੂੰ। ਤੇ ਇਸ ਪਾਸੇ ਅਕਾਲ ਤਖਤ ਸਾਹਿਬ ਦਾ ਇਤਿਹਾਸ ਵੀ ਲਿਖਿਆ ਹੋਇਆ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਸਿੱਖ ਕੌਮ ਨਾਲ ਸੰਬੰਧਿਤ ਕੋਈ ਵੀ ਫੈਸਲਾ ਅਕਾਲ ਤਖਤ ਸਾਹਿਬ ਤੋਂ ਲਿਆ ਜਾਂਦਾ ਹੈ। ਸਿੱਖ ਕੌਮ ਦੇ ਪੰਜ ਤਖਤ ਹੈ, ਪੰਜਾਂ ਤਖਤਾਂ ਵਿੱਚੋਂ ਇੱਕ ਤਖਤ ਸ੍ਰੀ ਅਕਾਲ ਤਖਤ ਸਾਹਿਬ ਵੀ ਹੈ। ਤਖਤ ਸ੍ਰੀ ਜਿਵੇਂ ਕੇਸਗੜ੍ਹ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ। ਇਸ ਸਾਈਡ ਤੋਂ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਅੰਦਰ ਜਾਣ ਦਾ ਰਸਤਾ।
ਵਾਹਿਗੁਰੂ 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 ਵਾਹਿਗੁਰੂ।
ਅਕਾਲ ਤਖਤ ਸਾਹਿਬ ਜਾਣ ਨੂੰ ਇਹ ਰਸਤਾ ਇਸ ਪਾਸੇ ਤੋਂ, ਤੇ ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਹੀ ਇੱਕ ਇਹ ਡਿਉਢੀ ਹੈ। ਇੱਥੇ ਦੇਖੋ ਜਿਹੜੇ ਇਹ ਨਿਸ਼ਾਨ ਤੁਸੀਂ ਦੇਖ ਰਹੇ ਹੋ, ਸੰਨ 1984 ਵਿੱਚ ਜਦੋਂ ਸਰਕਾਰ ਨੇ ਹਮਲਾ ਕੀਤਾ ਸੀਗਾ ਟੈਂਕਾਂ, ਤੋਪਾਂ, ਗੋਲੀਆਂ ਨਾਲ, ਇਹ ਸਾਰੇ ਨਿਸ਼ਾਨ ਦੇਖੋ ਉਸ ਟਾਈਮ ਦੇ ਨੇ, ਜਿੰਨੇ ਵੀ ਨਿਸ਼ਾਨ ਤੁਸੀਂ ਦੇਖ ਰਹੇ ਹੋ। ਦੇਖੋ, ਬੁੱਗਾ ਮਹਾਰਾਜ ਸ਼ੇਰ ਸਿੰਘ ਦਾਨੀਆਂ ਦੇ ਬੰਸਾਵਲੀ, ਮਹਾਰਾਜਾ ਰਣਜੀਤ ਸਿੰਘ ਦੇ ਬਾਅਦ ਸ਼ੇਰ ਸਿੰਘ ਤੇ ਫਿਰ ਇਸ ਤੋਂ ਬਾਅਦ ਸਾਹਿਬਜ਼ਾਦਾ ਕਰਮ ਸਿੰਘ, ਇਸ ਤਰ੍ਹਾਂ ਫਿਰ ਅੱਗੇ ਚੱਲਦੇ ਗਏ। ਹਲੇ ਵੀ ਕਈ ਉਹ ਜਗ੍ਹਾਵਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਨੇ।
ਵਾਹਿਗੁਰੂ, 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 ਵਾਹਿਗੁਰੂ।
ਇਹ ਨੁੱਕਰ ਤੇ ਜਿਹੜਾ ਤੁਸੀਂ ਇਹ ਖੰਭਾ ਦੇਖ ਰਹੇ ਹੋ, ਇਸ ਖੰਭੇ ਰਾਹੀਂ ਹੀ ਪਹਿਲੀ ਵਾਰ ਦਰਬਾਰ ਸਾਹਿਬ ਵਿੱਚ ਬਿਜਲੀ ਆਈ ਸੀ। ਤਕਰੀਬਨ ਤਕਰੀਬਨ 90 ਸਾਲ ਤੋਂ ਜ਼ਿਆਦਾ ਦਾ ਟਾਈਮ ਹੋ ਗਿਆ। 1930 ਦੇ ਗੇੜ ਦੇ ਵਿੱਚ ਜਦੋਂ ਪਹਿਲੀ ਵਾਰ ਬਿਜਲੀ ਆਈ ਸੀ ਤਾਂ ਇਹਨਾਂ ਖੰਭਿਆਂ ਦੇ ਰਾਹੀਂ ਦਰਬਾਰ ਸਾਹਿਬ ਦੇ ਵਿੱਚ ਬਿਜਲੀ ਆਈ ਸੀ। ਜਿਹੜੇ ਖੰਭੇ ਨੇ ਤਕਰੀਬਨ ਚਾਰੇ ਦਿਸ਼ਾਵਾਂ ਵਿੱਚ ਬਣੇ ਹੋਏ ਨੇ। ਇੱਕ ਇੱਧਰ ਹੈ, ਇੱਕ ਉਹ ਸਾਹਮਣੇ ਦਿਖ ਰਿਹਾ ਹੋਵੇਗਾ ਉਸ ਪਾਸੇ ਹੈ। ਚੌਥੀ ਦਿਸ਼ਾ ਵਿੱਚ ਨਹੀਂ ਆਇਆ, ਕਿਉਂਕਿ ਜਦੋਂ ਇਹ ਡਿਊਟੀ ਵੱਡੀ ਕੀਤੀ ਗਈ ਸੀਗੀ ਪਰਕਰਮਾ ਵਾਲੀ, ਤਾਂ ਉਸ ਵੇਲੇ ਖੰਭਾ ਉਹ ਪੁੱਟ ਦਿੱਤਾ ਸੀਗਾ। ਤਾਂ ਤਿੰਨ ਖੰਭੇ ਹਲੇ ਵੀ ਹੈਗੇ ਨੇ ਇੱਥੇ। ਇਸ ਪਾਸੇ ਪ੍ਰਵੇਸ਼ ਦਵਾਰ ਹੈ, ਮਤਲਬ ਕਿ ਦਰਬਾਰ ਸਾਹਿਬ ਦੇ, ਹਰਿਮੰਦਰ ਸਾਹਿਬ ਦੇ ਚਾਰੇ ਪਾਸੇ ਹੀ ਪ੍ਰਵੇਸ਼ ਦਵਾਰ ਨੇ, ਜਿੱਥੋਂ ਸੰਗਤਾਂ ਚਾਰੇ ਦਿਸ਼ਾਵਾਂ ਚੋਂ ਕੋਈ ਵੀ ਪ੍ਰਾਣੀ ਆ ਸਕਦਾ ਹੈ ਤੇ ਹਰਿਮੰਦਰ ਸਾਹਿਬ ਮੱਥਾ ਟੇਕ ਸਕਦਾ। ਕਰਮਾਂ ਦੇ ਵਿੱਚ ਹੀ ਇੱਧਰ ਗੁਰਦੁਆਰਾ ਸਾਹਿਬ ਹੈ, ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ। ਇਸ ਪਾਸੇ ਇਤਿਹਾਸ ਲਿਖਿਆ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਜਦੋਂ ਮੁਗਲਾਂ ਵੱਲੋਂ ਦਰਬਾਰ ਸਾਹਿਬ ਦੀ 1757 ਈਸਵੀ ਵਿੱਚ ਬੇਅਦਬੀ ਕੀਤੀ ਗਈ, ਤਾਂ ਮੁਗਲਾਂ ਨਾਲ ਲੜਦੇ ਹੋਏ ਬਾਬਾ ਦੀਪ ਸਿੰਘ ਜੀ ਦਾ ਸ਼ੀਸ਼ ਧੜ ਤੋਂ ਅਲੱਗ ਹੋ ਗਿਆ ਤੇ ਬਾਬਾ ਦੀਪ ਸਿੰਘ ਜੀ ਆਪਣੇ ਖੱਬੇ ਤਲੀ ਉੱਪਰ ਸੀਸ ਰੱਖ ਕੇ ਮੁਗਲਾਂ ਵਿਰੁੱਧ ਲੜਦੇ ਰਹੇ ਤੇ ਇਸ ਜਗ੍ਹਾ ਤੇ ਆ ਕੇ ਦਰਬਾਰ ਸਾਹਿਬ ਵਿੱਚ ਉਹਨਾਂ ਨੇ ਆਪਣਾ ਸੀਸ ਭੇਟ ਕੀਤਾ ਸੀ। ਸਾਹਮਣੇ ਤੁਸੀਂ ਦੇਖ ਰਹੇ ਬੁੱਗਾ ਰਾਮਗੜੀਆ, ਤੇ ਹੁਣ ਆਪਾਂ ਚੱਲਦੇ ਹਾਂ ਜੀ ਬੁੱਗਾ ਰਾਮਗੜੀਆ, ਦੁੱਖ ਭੰਜਨੀ ਸਾਹਿਬ ਬੇਰੀ। ਤੇ ਬੇਰੀ ਦੇ ਬਿਲਕੁਲ ਸਾਹਮਣੇ ਹੀ ਇੱਥੇ ਬੁੱਗਾ ਰਾਮਗੜੀਆ ਨਾਲ ਸੰਬੰਧਿਤ ਜਗ੍ਹਾ ਹੈ। ਪਿੱਛੇ ਤੁਸੀਂ ਦੇਖ ਰਹੇ ਹੋ ਬੁੱਗਾ ਰਾਮਗੜੀਆ, ਤੇ ਇਸ ਜਗ੍ਹਾ ਤੇ ਵੀ ਜਾਵਾਂਗੇ ਅੰਦਰ ਵਾਲੇ ਪਾਸੇ। ਤੇ ਤੁਸੀਂ ਜਿਹੜਾ ਇਹ ਰੇਲਿੰਗ ਦੇਖ ਰਹੇ ਹੋ, ਇੱਥੇ ਹੀ ਉਹ ਪੱਥਰ ਪਿਆ ਹੈ, ਔਰੰਗਜ਼ੇਬ ਦਾ ਤਖਤ, ਜਿੱਥੇ ਬੈਠ ਕੇ ਉਹ ਦਿੱਲੀ ਦੇ ਕਦੇ ਸ਼ਾਸਨ ਚਲਾਇਆ ਕਰਦਾ ਸੀ ਤੇ ਹਿੰਦੂਆਂ ਨੂੰ ਜ਼ਬਰਦਸਤ ਮੁਸਲਮਾਨ ਬਣਾਇਆ ਕਰਦਾ ਸੀ। ਤੇ ਸਿੰਘਾਂ ਨੇ ਫਿਰ ਉਹ ਤਖਤ ਦਿੱਲੀ ਤੋਂ ਘੋੜਿਆਂ ਪਿੱਛੇ ਬੰਨ੍ਹ ਕੇ ਇੱਥੇ ਲੈ ਕੇ ਆਏ ਸੀਗੇ। ਤੇ ਉੱਪਰ ਸਾਹਿਬ ਤੋਂ ਇੱਧਰੋਂ ਬਾਹਰ ਆ ਕੇ ਇਸ ਸਾਈਡ ਹੈਗਾ ਬੁੱਗਾ ਰਾਮ। ਇਸ ਪਾਸੇ ਇਹ ਪੁਰਾਤਨ ਖੂਹ ਹੈ, ਮਤਲਬ ਜਿੰਨਾ ਡੂੰਘਾਈ ਚ ਕਹਿੰਦੇ ਖੂਹ ਹੈ, ਤਕਰੀਬਨ 3 ਮੰਜ਼ਿਲ ਡੂੰਘਾਈ ਚ ਇਹ ਖੂਹ ਹੈ ਤੇ ਓਨੀ ਹੀ ਡੂੰਘਾਈ ਦੇ ਨੀਚੇ ਇਮਾਰਤ ਨੀਚੇ ਬਣੀ ਹੋਈ ਹੈ। ਇਹ ਜਿਹੜੀ ਇਹ ਇਤਿਹਾਸਿਕ ਸੀਲ ਹੈ ਜਿਹੜੀ ਇਹ ਪਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਅਕਬਰ ਬਾਦਸ਼ਾਹ ਸੀਗਾ ਉਹਦਾ ਤਖਤ ਸੀਗਾ ਕਿ ਜਿਹੜਾ ਸਿੰਘਾਂ ਨੇ ਦਿੱਲੀ ਤੋਂ ਉਖਾੜ ਕੇ ਇੱਥੇ ਲੈ ਆਏ ਸੀਗੇ। ਉਹ ਕਹਿੰਦੇ ਕਿ ਆਪਣੇ ਘੋੜਿਆਂ ਦੇ ਪਿੱਛੇ ਬੰਨ੍ਹ ਕੇ ਇੱਥੇ ਲੈ ਕੇ ਆਏ ਸੀਗੇ ਇਹ ਤਖਤ। ਨਾਲ ਹੀ ਦਰਬਾਰ ਸਾਹਿਬ ਇੱਥੋਂ ਦਿਖ ਰਿਹਾ। ਪਹਿਲਾਂ ਇਹ ਰੇਲਿੰਗ ਨਹੀਂ ਲੱਗੀ ਹੁੰਦੀ ਸੀਗੀ ਤੇ ਰੇਲਿੰਗ ਹੁਣ ਲਗਾਈ ਹੈ। ਇੱਥੇ ਇਤਿਹਾਸਿਕ ਸੀਲ ਹੈ। ਤੇ ਇਸ ਪਾਸੇ ਇਹ ਸਭ ਕੁਝ ਦੇਖੋ ਪੁਰਾਤਨ ਬਣਾਇਆ ਹੋਇਆ ਬੁੱਗਾ ਰਾਮਗੜੀਆ। ਇਸ ਸਾਈਡ ਵੀ ਕਮਰਾ ਹੈਗਾ। ਇਸ ਪਾਸੇ ਨੂੰ ਹੈਗਾ ਜੀ ਅੰਦਰ ਜਾਣ ਦਾ ਰਸਤਾ, ਜਿਹੜਾ ਨੀਚੇ ਜਿਹੜੀ ਬਣਿਆ ਹੋਇਆ।
Waheguru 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 Waheguru.
ਹਾਂਜੀ, ਤੇ ਹੁਣ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ ਤੇ ਦਰਬਾਰ ਸਾਹਿਬ ਨਾਲ ਸੰਬੰਧਿਤ ਕਈ ਇਤਿਹਾਸਕ ਸਥਾਨ ਵੀ ਤੁਸੀਂ ਦੇਖੇ ਤੇ ਗੁੱਗਾ ਰਾਮਗੜ੍ਹੀਆ ਹੁਣ ਦੇਖਿਆ। ਤੇ ਇਸ ਵਲੋਗ ਨੂੰ ਕਰਦੇ ਹਾਂ ਇੱਥੇ ਐਂਡ।